ਹਾਜ਼ਰੀਨ, Sufi Sant ਗੁਲਾਮ ਹੈਦਰ ਕਾਦਰੀ ਦਾ ਸਲਾਮ ਅਰਜ਼ ਹੈ, ਕਬੂਲ ਫਰਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਅੱਲਾਹ ਨੇ ਹਿਕਮਤ ਅਤਾ ਫਰਮਾਈ ਔਰ ਇਸ਼ਕ ਦੀ ਦੌਲਤ ਦੇ ਨਾਲ ਮਾਲਾ ਮਾਲ ਫਰਮਾਇਆ ਤੇ ਮੁਹੱਬਤ ਤੇ ਮਿਲਨਸਾਰੀ ਰਗਾਂ ਵਿੱਚ ਭਰੀ ਹੋਈ ਹੈ, ਤੇ ਮੈਂ ਆਪਣੀ ਇੱਕ ਰਚਨਾ ਆਪ ਜੀ ਦੀ ਸਮਾਅਤਾਂ ਦੇ ਹਵਾਲੇ ਕਰਨ ਲੱਗਿਆ। ਰਚਨਾ ਹੈ, ਬੰਦੇ ਕਹਿੰਦੇ ਦੱਸ ਓਏ ਹੈਦਰ ਤੂੰ ਕਾਹਤੋਂ ਹਰਜਾਈ ਹੋਇਆ। ਕਿਉਂਕਿ ਅਕਸਰ ਮੈਨੂੰ ਮਸੀਤ ਵਾਲੇ ਜਿਹੜੇ ਲੋਕ ਨੇ, ਉਹ ਗੁਰਦੁਆਰੇ ਦੇ ਵਿੱਚ ਮੁਲਾਹਿਜ਼ਾ ਕਰਦੇ ਨੇ ਤੇ ਕਦੇ ਕਦੇ ਜਿਹੜੇ ਹਿੰਦੂ ਜਥੇ ਆ, ਉਹਨਾਂ ਅੰਦਰ ਬੈਠਾ ਹੋਇਆ ਦੇਖਦੇ ਆ। ਤੇ ਇੱਕ ਮੇਰੇ ਬਿਲਕੁਲ ਖਾਸ ਨੇ ਮੈਨੂੰ ਸਲਾਹ ਦਿੱਤੀ, ਉਹਦੀ ਸਲਾਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਿਆ। ਉਹਨੇ ਕੀ ਆਖਿਆ? ਬੰਦੇ ਕਹਿੰਦੇ ਦੱਸ ਓਏ ਹੈਦਰ ਤੂੰ ਕਾਹਤੋਂ ਹਰਜਾਈ ਹੋਇਆ, ਗੁਰਦੁਆਰੇ ਮੰਦਰ ਗਿਰਜਾ ਜਾਂਦਾ, ਤੈਨੂੰ ਕੀ ਓਏ ਭਾਈ ਹੋਇਆ। ਮੁੱਛਾਂ ਤੇਰੀਆਂ ਸਿੱਖਾਂ ਵਰਗੀਆਂ ਤੇ ਬਾਲ ਸਿੱਧਾਂ ਵਰਗੇ ਨੇ, ਮੁੱਲਾ ਤੈਨੂੰ ਕਾਫਰ ਦੱਸਦੇ, ਮੀਆਂ ਮਖੌਲਾਂ ਕਰਦੇ ਨੇ। ਤੈਨੂੰ ਦੱਸ ਕੀ ਕੁਝ ਨਹੀਂ ਕਹਿੰਦੇ ਜਿਹੜੇ ਤੇਰੇ ਘਰ ਦੇ ਨੇ। ਸਾਡੇ ਨਾ ਤੂੰ ਆਵੀਂ ਭਰਾ ਜੀ, ਅਸੀਂ ਬਦਨਾਮੀ ਤੋਂ ਡਰਦੇ ਨੇ। ਜੰਨਤ ਤੇਰੇ ਹੱਥੋਂ ਗਈ, ਦੋਜ਼ਖ ਦਾ ਹੱਕਦਾਰ ਹੋਇਆ। ਵੇਖ ਕੇ ਤੈਨੂੰ ਹਰ ਇੱਕ ਮੁਸਲਿਮ ਬਹੁਤਾ ਹੀ ਬੇਜ਼ਾਰ ਹੋਇਆ। ਹਿੰਦੂਆਂ ਨਾਲੋਂ ਤੈਨੂੰ ਬੰਦਾ ਬੰਦਿਆ ਕਿਹੜੀ ਗੱਲੋਂ ਪਿਆਰ ਹੋਇਆ। ਸਿੱਖਾਂ ਦੇ ਵਿੱਚ ਵੜ ਕੇ ਬਹਿੰਦਾ, ਤੈਨੂੰ ਕੀ ਓਏ ਯਾਰ ਹੋਇਆ। ਇਹ ਕਾਫਰ ਨੇ ਨੀਚ ਨਿਕੰਮੇ, ਆਪਾਂ ਹੋਈਏ ਉੱਚੀ ਜ਼ਾਤੀ ਦੇ। ਗਾਏ ਨੂੰ ਇਹ ਮਾਤਾ ਕਹਿੰਦੇ, ਪਗ ਪੂਜਣ ਬਾਂਦਰ ਹਾਥੀ ਦੇ। ਉਹਨਾਂ ਦੇ ਅੱਗੇ ਨੱਕ ਰਗੜਦੇ, ਜੋ ਪੱਥਰ ਨੇ ਘਾਟੀ ਦੇ। ਤੂੰ ਬੰਦਾ ਏ ਬੜਾ ਸਿਆਣਾ, ਫਿਰ ਕਾਹਤੋਂ ਹਰਜਾਈ ਹੋਇਆ। ਗੁਰਦੁਆਰੇ ਮੰਦਰ ਗਿਰਜਾ ਜਾਂਦਾ, ਤੈਨੂੰ ਕੀ ਓਏ ਭਾਈ ਹੋਇਆ।
ਇਹਨਾਂ ਬੰਦਿਆਂ ਦਾ ਛੱਡ ਤੂੰ ਖਹਿੜਾ, ਆਪਾਂ ਮਸੀਤੀ ਚੱਲਦੇ ਆਂ। ਚੱਲ ਉੱਥੇ ਚੱਲ ਕੇ ਬਹਿਨੇ ਆਂ, ਉਹ ਬੰਦੇ ਆਪਣੇ ਦਲਦੇ ਆਂ। ਆ ਮੁੱਲਾ ਦੇ ਕੋਲ ਚੱਲ ਕੇ ਵੇਖੀਏ, ਕਿਵੇਂ ਭੂਤ ਨਿਕਲਦੇ ਆਂ। ਸਿੱਖਾਂ ਨੂੰ ਆਪਾਂ ਇੰਜ ਹੈ ਠੱਗਣਾ, ਜਿਵੇਂ ਮਸਰ ਨੂੰ ਦਲਦੇ ਆਂ। ਨਫ਼ਰਤ ਵਾਲੀਆਂ ਗੱਲਾਂ ਸੁਣ ਕੇ ਦਿਲ ਟੋਟੇ ਹੈਦਰ ਭਾਈ ਹੋਇਆ। ਹਰ ਇੱਕ ਥਾਂ ਮੈਨੂੰ ਯਾਰ ਦੀਸਦਾ, ਤਾਈਂ ਮੈਂ ਹਰਜਾਈ ਹੋਇਆ। ਜਵਾਬ ਮੁਲਾਹਿਜ਼ਾ ਫਰਮਾਨ। ਨਫ਼ਰਤ ਵਾਲੀਆਂ ਗੱਲਾਂ ਕਰਕੇ ਕਿਉਂ ਮੈਨੂੰ ਭਰਮਾਉਂਦਾ ਏ? ਜਿਸ ਪਾਸੇ ਮੈਂ ਮੁੜ ਮੁੜ ਵੇਖਾਂ, ਯਾਰ ਨਜ਼ਰ ਹੀ ਆਉਂਦਾ ਏ। ਮਨ ਉਲਫਤ ਦਾ ਕਰ ਗੰਜੀਨਾ, ਇਹ ਅੱਲਾ ਫਰਮਾਉਂਦਾ ਏ। ਇਸ਼ਕ ਮੁਹੱਬਤ ਪਿਆਰ ਬਿਨਾ ਨਾ ਕੁਝ ਮੈਨੂੰ ਆਉਂਦਾ ਏ। ਪਿਆਰੇ ਨਬੀ ਦਾ ਨੂਰ ਵੇਖਿਆ, ਉਹ ਆਸ਼ਿਕ ਮੈਂ ਸੌਦਾਈ ਹੋਇਆ। ਹਰ ਇੱਕ ਥਾਂ ਮੈਨੂੰ ਯਾਰ ਦੀਸਦਾ, ਤਾਈਂ ਮੈਂ ਹਰਜਾਈ ਹੋਇਆ। ਲੋਕੀ ਮੇਰੇ ਵੱਲ ਵੇਖਣ, ਮੈਂ ਵੇਖਾਂ ਉਹਦੀ ਰਹਿਮਤ ਨੂੰ। ਲੋਕੀ ਮੈਨੂੰ ਕਾਫਰ ਦੱਸਣ, ਮੈਂ ਮੰਨਦਾ ਹਾਂ ਵਹਿਦਤ ਨੂੰ। ਇਸ਼ਕੇ ਦਾ ਮੈਂ ਜਾਗ ਲਗਾਵਾਂ, ਤੱਕਾਂ ਨਬੀ ਦੀ ਸ਼ਫਕਤ ਨੂੰ। ਮੋਮਨ ਕਾਫਰ ਚੰਗੇ ਮੰਦੇ, ਦੇਖ ਖੁਦਾ ਦੀ ਖਲਕਤ ਨੂੰ। ਹਰ ਇੱਕ ਥਾਂ ਮੈਨੂੰ ਯਾਰ ਡਿੱਠਿਆ, ਤਾਈਂ ਮੈਂ ਹਰਜਾਈ ਹੋਇਆ। ਹਰ ਇੱਕ ਥਾਂ ਮੈਨੂੰ ਯਾਰ ਦੀਸਦਾ, ਤਾਈਂ ਮੈਂ ਸੌਦਾਈ ਹੋਇਆ। ਹਾਜ਼ਰੀਨ, ਇਹ ਰਚਨਾ ਇਸ ਫਕੀਰ ਨੇ ਆਪਣੇ ਦਿਲੋ ਦਿਮਾਗ ਦੇ ਜਿਹੜੇ ਫੁਰਨੇ ਆ, ਉਹਨਾਂ ਨੂੰ ਕਾਗਜ਼ ਤੇ ਉਤਾਰ ਕੇ ਤੁਹਾਨੂੰ ਸਮਾਅਤ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਜੇ ਅਗਰ ਤੁਹਾਨੂੰ ਚੰਗੀ ਲੱਗਦੀ ਹੈ ਤੇ ਇਦਾਂ ਹੋਣਾ ਚਾਹੀਦਾ ਹੈ ਕਿ ਅਮਨ, ਸਲਾਮਤੀ, ਭਾਈਚਾਰਾ। ਸਾਡਾ ਜਿਹੜਾ ਇਹ ਪੰਜਾਬ ਹੈ, ਪੰਜਾਬ ਦੇ ਵਿੱਚ ਸਾਡੇ ਵੀਰ ਸਨਾਤਨੀ ਵੀ ਵਸਣ, ਮੁਸਲਮਾਨ ਵੀ ਵਸਣ, ਸਿੱਖ ਵੀ ਵਸਣ, ਤਾਂ ਇਹ ਪੰਜਾਬ ਪੰਜਾਬ ਹੋਊਗਾ। ਧਰਮਾਂ ਨੂੰ ਲੈ ਕੇ ਲੜਾਈਆਂ ਝਗੜੇ ਨਹੀਂ ਹੋਣੇ ਆ। ਲੜਾਈਆਂ ਮਿਟਾਉਣਾ ਧਰਮ ਹੈ, ਲੜਨਾ ਫਸਾਦ ਤੇ ਰੌਲਾ ਏ ਰੱਪਾ, ਇਹ ਨਹੀਂ ਹੋਣਾ ਚਾਹੀਦਾ ਹੈ। ਦਾਸ ਦੀ ਇਸ ਰਚਨਾ ਨੂੰ ਵੱਧ ਤੋਂ ਵੱਧ ਮਾਣ ਬਖਸ਼ੋ, ਸਮਾਅਤ ਕਰੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।